Bathinda ਦੇ ਰਾਮਾ ਮੰਡੀ ਦੇ ਵਿੱਚ ਢਾਬੇ ਦੀ ਆੜ ਦੇ ਵਿੱਚ ਤੇਲ ਤੇ ਗੈਸ ਦੀ ਚੋਰੀ ਕੀਤੀ ਗਈ ਹੈ। ਰਿਫਾਈਨਰੀ ਤੋਂ ਆਉਂਦੇ ਟਰੱਕਾਂ ਦੇ ਵਿੱਚੋਂ ਤੇਲ ਤੇ ਗੈਸ ਕੱਢੀ ਜਾਂਦੀ ਹੈ। ਟਰੱਕਾਂ ਦੇ ਵਿੱਚੋਂ ਗੈਸ ਤੇ ਤੇਲ ਚੋਰੀ ਦੀ ਵੀਡੀਓ ਵੀ ਸਾਹਮਣੇ ਆਈ ਹੈ। ਤੇਲ ਤੇ ਗੈਸ ਦੀ ਚੋਰੀ ਦੌਰਾਨ ਵੱਡੇ ਹਾਦਸੇ ਦਾ ਵੀ ਖਦਸ਼ਾ ਜਤਾਇਆ ਗਿਆ ਹੈ। ਪੁਲਿਸ ਨੇ ਢਾਬਾ ਮਾਲਕ ਦੇ ਖਿਲਾਫ ਬਣਦੀ ਕਾਰਵਾਈ ਦੀ ਗੱਲ ਕਹੀ ਹੈ। ਤਾਂ ਬਠਿੰਡਾ ਦੇ ਰਾਮਾ ਮੰਡੀ ਦੇ ਨਾਲ ਜੁੜੀ ਹੋਈ ਖਬਰ, ਜਿੱਥੇ ਕਿ ਢਾਬੇ ਦੀ ਆੜ ਦੇ ਵਿੱਚ ਤੇਲ ਤੇ ਗੈਸ ਦੀ ਚੋਰੀ ਕੀਤੀ ਜਾ ਰਹੀ ਹੈ। ਰਿਫਾਈਨਰੀ ਤੋਂ ਆਉਂਦੇ ਟਰੱਕਾਂ ਦੇ ਵਿੱਚੋਂ ਦਰਅਸਲ ਤੇਲ ਤੇ ਗੈਸ ਕੱਢੀ ਜਾਂਦੀ ਹੈ। ਟਰੱਕਾਂ ਦੇ ਵਿੱਚੋਂ ਗੈਸ ਤੇ ਤੇਲ ਚੋਰੀ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਚੋਰੀ ਕੀਤੀ ਜਾ ਰਹੀ ਹੈ। ਉਹਨਾਂ ਤਸਵੀਰਾਂ ਦੇ ਵਿੱਚ ਸਾਰਾ ਕੁਝ ਕੈਦ ਹੋਇਆ। ਤੇਲ ਤੇ ਗੈਸ ਦੀ ਚੋਰੀ ਦੌਰਾਨ ਵੱਡੇ ਹਾਦਸੇ ਦਾ ਵੀ ਖਦਸ਼ਾ ਜਤਾਇਆ ਜਾ ਰਿਹਾ। ਪੁਲਿਸ ਨੇ ਢਾਬਾ ਮਾਲਕ ਦੇ ਖਿਲਾਫ ਹਾਲਾਂਕਿ ਬਣਦੀ ਕਾਰਵਾਈ ਕਰਨ ਦੀ ਵੀ ਗੱਲ ਕਹੀ ਹੈ। ਤਾਂ ਬਠਿੰਡਾ ਦੇ ਰਾਮਾ ਮੰਡੀ ਦੇ ਨਾਲ ਜੁੜੀ ਹੋਈ ਖਬਰ ਹੈ, ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਤਸਵੀਰਾਂ ਵੀ ਸਾਹਮਣੇ ਆ ਚੁੱਕੀਆਂ ਨੇ। ਢਾਬੇ ਦੀ ਆੜ ਦੇ ਵਿੱਚ ਕਿਵੇਂ ਤੇਲ ਤੇ ਗੈਸ ਦੀ ਚੋਰੀ ਕੀਤੀ ਜਾ ਰਹੀ ਹੈ, ਪੂਰੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਗੈਸ ਦੇ ਸਿਲੰਡਰ ਵੀ ਜਿਹੜੇ ਕਿ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਟੈਂਕਰ ਖੜਾ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਦਰਅਸਲ ਰਿਫਾਈਨਰੀ ਤੋਂ ਆਉਂਦੇ ਟਰੱਕਾਂ ਦੇ ਵਿੱਚੋਂ ਤੇਲ ਤੇ ਗੈਸ ਕੱਢੀ ਜਾ ਰਹੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜ ਭਾਨ ਜੁੜ ਚੁੱਕੇ ਨੇ। ਸੂਰਜ, ਢਾਬੇ ਦੀ ਆੜ ਦੇ ਵਿੱਚ ਤੇਲ ਤੇ ਗੈਸ ਦੀ ਚੋਰੀ, ਕੀ ਕੋਈ ਜਾਣਕਾਰੀ ਹੈ?
ਬਿਲਕੁਲ ਪਰਮਿੰਦਰ, ਇਹ ਪਹਿਲੀ ਵਾਰ ਨਹੀਂ ਹੋਇਆ। ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਸੀ ਕਿ ਰਿਫਾਈਨਰੀ ਤੋਂ ਜਿਹੜੇ ਵਹੀਕਲ ਨਿਕਲਦੇ ਸੀ, ਜਿਹੜੇ ਟੈਂਕੀਆਂ ਸੀ ਤੇਲ ਵਾਲੀਆਂ, ਚਾਹੇ ਉਹ ਗੈਸ ਵਾਲੀਆਂ ਹੋਣ, ਉਹਨਾਂ ਦੇ ਵਿੱਚੋਂ ਕਥਿਤ ਤੌਰ ਦੇ ਉੱਪਰ ਇਹ ਸਮਾਨ ਕੱਢਿਆ ਜਾਂਦਾ ਸੀ, ਚਾਹੇ ਉਹ LPG gas ਹੋਵੇ, ਚਾਹੇ ਡੀਜ਼ਲ ਹੋਵੇ, ਪੈਟਰੋਲ ਹੋਵੇ। ਅਸੀਂ ਵੀ ਇੱਕ ਦੋ ਵਾਰ ਇੱਕ ਵਾਰ ਸਟਿੰਗ ਕਰਕੇ ਦਿਖਾਇਆ ਸੀ ਕਿ ਕਿਵੇਂ ਇਹਨਾਂ ਢਾਬਿਆਂ ਦੇ ਉੱਪਰ ਡੀਜ਼ਲ ਅਤੇ ਪੈਟਰੋਲ ਕੱਢਿਆ ਜਾਂਦਾ ਹੈ। ਹਾਲਾਂਕਿ ਇਹ ਮੁੱਦਾ ਠੰਡਾ ਹੋ ਗਿਆ ਸੀ, ਪਰ ਦੁਬਾਰਾ ਤੋਂ ਇੱਕ ਸ਼ਖਸ ਨੇ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਹੈ, ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਰਾਤ ਦੇ ਸਮੇਂ ਇਸ ਢਾਬੇ ਦੇ ਉੱਪਰ 12 ਵਜੇ ਕੋਈ ਰੋਟੀ ਖਾਣ ਨਹੀਂ ਆਉਂਦਾ, ਬਕਾਇਦਾ ਗੱਡੀਆਂ ਖੜੀਆਂ ਹੁੰਦੀਆਂ ਨੇ, ਉੱਥੇ ਡੀਜ਼ਲ ਪੈਟਰੋਲ ਕੱਢਿਆ ਜਾਂਦਾ, LPG ਕੱਢੀ ਜਾਂਦੀ ਹੈ। ਇਸੇ ਕਰਕੇ ਇੱਕ ਵੀਡੀਓ ਹੈ ਜਿਹੜੀ, ਹੋ ਸਕਦਾ ਵੀਡੀਓ ਕੁਝ ਦਿਨ ਪਹਿਲਾਂ ਦਾ ਰਿਕਾਰਡ ਕਰਕੇ ਇਸਨੇ ਪਾਇਆ ਹੋਵੇ। ਔਰ ਇਹ ਲੜਕਾ ਇਹ ਵੀ ਕਹਿ ਰਿਹਾ ਕਿ ਪਹਿਲਾਂ ਵੀ ਮੈਂ ਵੀਡੀਓ ਕਾਫੀ ਵਾਰ ਪਾ ਚੁੱਕਿਆ, ਪਰ ਬਠਿੰਡਾ ਪੁਲਿਸ ਹੈ ਉਹ ਸੁੱਤੀ ਨਜ਼ਰ ਆ ਰਹੀ ਹੈ। ਔਰ ਕਈ ਵਾਰ ਹਾਦਸਾ ਹੁੰਦਾ, ਉਸ ਤੋਂ ਬਾਅਦ ਪੁਲਿਸ ਜਾਗਦੀ ਹੈ। ਬੇਸ਼ੱਕ ਪੁਲਿਸ ਦਾ ਪੱਖ ਹੈ ਜਿਹੜਾ ਜ਼ਰੂਰ ਸਾਹਮਣੇ ਆਇਆ। SHO Rama ਨੇ ਉਹ ਕਹਿ ਰਹੇ ਆ ਕਿ ਮਾਮਲਾ ਧਿਆਨ ਚ ਆਇਆ, ਕਾਰਵਾਈ ਕਰਾਂਗੇ, ਜਾਂਚ ਕਰਾਂਗੇ, ਪਰ ਕਿਤੇ ਨਾ ਕਿਤੇ ਜਾ ਕੇ ਮਾਮਲੇ ਆਪਣੇ ਆਪ ਦੇ ਵਿੱਚ ਸੈਂਸਿਟਿਵ ਕਾਫੀ ਹੋ ਜਾਂਦੇ ਨੇ ਜਦੋਂ ਇਸ ਤਰ੍ਹਾਂ ਦੀ ਜਲਨਸ਼ੀਲ ਚੀਜ਼ਾਂ ਨੇ ਜਿਹੜੀਆਂ ਉਹ ਕੱਢੀਆਂ ਜਾਣ। ਹਾਲਾਂਕਿ SHO ਆਪਦੀ ਡਿਊਟੀ ਹੈ ਉਹ ਤਨਦੇਹੀ ਨਾਲ ਨਿਭਾਉਂਦੇ ਨਜ਼ਰ ਆ ਰਹੇ ਨੇ, ਕਹਿ ਰਹੇ ਆ ਕਿ ਰੇਡ ਕਰਾਂਗੇ, ਉੱਥੇ ਜਾ ਕੇ ਦੇਖਾਂਗੇ, ਪਰ ਕਿਤੇ ਨਾ ਕਿਤੇ ਜਾ ਕੇ ਜਦੋਂ ਤਸਵੀਰਾਂ ਸਾਹਮਣੇ ਆ ਜਾਣ, ਉਸ ਤੋਂ ਬਾਅਦ ਐਕਸ਼ਨ 'ਚ ਪੁਲਿਸ ਹੋਵੇ ਤਾਂ ਕਾਰਵਾਈ ਤੇ ਸਵਾਲ ਖੜੇ ਹੋਣੇ ਲਾਜ਼ਮੀ ਨੇ। ਪਰਮਿੰਦਰ।
ਹਾਂ, ਠੀਕ ਹੈ ਸੂਰਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਬਠਿੰਡਾ ਦੇ ਰਾਮਾ ਮੰਡੀ ਦੀਆਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਢਾਬੇ ਦੀ ਆੜ ਦੇ ਵਿੱਚ ਤੇਲ ਤੇ ਗੈਸ ਦੀ ਚੋਰੀ ਕੀਤੀ ਜਾ ਰਹੀ ਹੈ। ਦਰਅਸਲ ਜੋ ਰਿਫਾਈਨਰੀ ਤੋਂ ਟਰੱਕ ਆਉਂਦੇ ਨੇ, ਉਹਨਾਂ ਟਰੱਕਾਂ ਦੇ ਵਿੱਚੋਂ ਤੇਲ ਤੇ ਗੈਸ ਕੱਢੀ ਜਾ ਰਹੀ ਹੈ।